ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਕੱਲ੍ਹ ਜਿੱਦਾਂ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ ਮੈਂ ਸਟਿਚਿੰਗ ਕਿੰਨੀ ਲੈਣੀ ਹੈ, ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਸੀ। ਵਿੱਚ ਵਿੱਚ ਤਾਂ ਕਮੈਂਟ ਸੀਗੇ ਕਿ ਰੇਟ ਠੀਕ ਲੈਂਦੀਆਂ ਨੇ, ਪਰ ਵਿੱਚ ਵਿੱਚ ਵਿਚਾਰੇ ਕਹਿ ਰਹੇ ਸਾਡੇ ਡੇਢ ਸੌ ਹੀ ਦਿੰਦੇ ਆ। ਨਹੀਂ ਦੀਦੀ, ਪਤਾ ਕੀ ਗੱਲ ਹੈ, ਆਪਣਾ ਹੱਕ ਹੈ, ਆਪਾਂ ਹੱਕ ਨਾਲ ਮੰਗੀਦਾ ਹੈ, ਹੱਕ ਹੈ, ਕਿਉਂਕਿ ਆਪਾਂ ਕੰਮ ਕਰਕੇ ਦਿੰਦੇ ਹਾਂ, ਆਪਾਂ ਕੋਈ ਇੱਦਾਂ ਥੋੜ੍ਹੀ ਕਿਸੇ ਕੋਲੋਂ ਲੈਣਾ। ਅਤੇ ਸਵਾਈ ਲੈਣ ਦਾ ਵੀ ਤਰੀਕਾ ਜਿਹੜਾ ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਅਤੇ ਅੱਜ ਮੈਂ ਦੱਸਦੀ ਹਾਂ, ਤੁਹਾਡੀ ਜਿਹੜੀ ਨਿਗ੍ਹਾ ਕਮਜ਼ੋਰ ਹੋ ਚੁੱਕੀ ਹੈ ਨਾ ਸਟਿਚਿੰਗ ਕਰ ਕਰਕੇ, ਅਤੇ ਉਹਦੇ ਲਈ ਮੈਂ ਪਾਊਡਰ ਬਾਰੇ ਦੱਸਿਆ ਸੀ, ਉਹ ਵੀ ਦੱਸਦੀ ਹਾਂ ਤੁਹਾਨੂੰ। ਅਤੇ ਇੱਥੇ ਇਹ ਸੂਟ ਜਿਹੜੇ ਮਤਲਬ ਕਿ ਆਪਾਂ ਕੋਲ ਕਈ ਵਾਰ ਸੈੱਟ ਕਰਾਉਣ ਵਾਸਤੇ ਆ ਜਾਂਦੀਆਂ ਨੇ ਸੂਟ, ਹੈ ਨਾ, ਕਈ ਲੇਡੀਜ਼ ਜਿਹੜੀਆਂ ਸੂਟ ਮੰਗਵਾਉਂਦੀਆਂ ਨੇ ਬਾਹਰੋਂ, ਹੈ ਨਾ, ਕਈ ਵਾਰ ਔਨਲਾਈਨ ਮੰਗਵਾਉਂਦੀਆਂ ਅਤੇ ਫਿਰ ਉਹ ਖੁੱਲ੍ਹੇ ਸਾਈਜ਼ ਆ ਜਾਂਦੇ ਨੇ। ਉਹ ਮੇਰੇ ਕੋਲ ਵੀ ਆਏ ਸੀਗੇ ਅਤੇ ਮੈਂ ਚੈੱਕ ਕਰਕੇ ਦੇਖਦੀ ਪਈ ਸੀ ਜਿਹਦਾ ਸੂਟ, ਉਹ ਤਾਂ ਪਤਲੀ ਜਿਹੀ ਮੇਰੇ ਵਾਂਗੂ, ਪਰ ਸੂਟ ਆ ਗਏ ਸੀਗੇ ਡਬਲ ਐਕਸਲ ਦੇ, ਅਤੇ ਉਹਨੂੰ ਵੀ ਸੈੱਟ ਕਰਕੇ ਦੇਣੇ ਆ। ਅਤੇ ਜਿਹੜੇ ਆਹ ਸੂਟ ਹੁੰਦੇ ਨੇ, ਜਿਵੇਂ ਇਹਨਾਂ ਨੂੰ ਸੈੱਟ ਕਰਕੇ ਦੇਣਾ, ਉਹਦੇ ਪੈਸੇ ਮੈਂ ਕਿੰਨੇ ਲੈਂਦੀ ਉਹ ਵੀ ਤੁਹਾਨੂੰ ਦੱਸਦੀ ਹਾਂ। ਜਿਵੇਂ ਹੁਣ ਸੈੱਟ ਕਰਕੇ ਦੇਣਾ ਸਾਰੇ ਹੀ, ਹੈ ਨਾ, ਦੁਬਾਰਾ ਆਪਾਂ ਬਾਜੂ ਵੀ ਲਾ ਕੇ ਦੇਣੀ ਹੈ, ਫਿਟਿੰਗ ਵੀ ਕਰਨੀ ਹੈ, ਸਾਰਾ ਹੀ ਮਤਲਬ ਕਿ ਸੈੱਟ ਕਰਕੇ ਦੇਣਾ ਹੈ। ਅਤੇ ਹਾਲਾਂਕਿ ਇਹਦੀ ਸਵਾਈ ਵੀ ਮੈਂ ਬਰਾਬਰ ਹੀ ਲੈਂਦੀ ਹੁੰਦੀ ਹਾਂ, ਇਹ ਨਹੀਂ ਕਿ ਮੈਂ ਇਹਦੀ ਘੱਟ ਲੈਂਦੀ। ਇਹਦੀ ਵੀ ਮੈਂ ਜਿਵੇਂ ਸਿੰਪਲ ਸੂਟ ਦੀ ਲੈਂਦੀ ਹੈਗੀ ਆ ਨਾ ਸਾਢੇ ਤਿੰਨ ਸੌ ਰੁਪਈਆ, ਅਤੇ ਓਨਾ ਹੀ ਮੈਂ ਇਹਦਾ ਲੈਂਦੀ ਹੁੰਦੀ ਹਾਂ। ਦਸ ਵੀਹ ਭਾਵੇਂ ਘੱਟ ਹੋ ਜਾਣ, ਨਹੀਂ ਤਾਂ ਮੈਂ ਓਨੇ ਹੀ ਲੈਂਦੀ ਹਾਂ, ਕਿਉਂਕਿ ਮਿਹਨਤ ਓਨੀ ਹੀ ਆਉਂਦੀ ਹੈ, ਸਗੋਂ ਜ਼ਿਆਦਾ ਆ ਜਾਂਦੀ ਹੈ। ਜਿਹੜਾ ਆਪਣੇ ਹੱਥੀਂ ਕੱਟ ਕੇ ਕੱਪੜਾ ਸਿਲਾਈ ਕਰਨਾ, ਉਹ ਬਹੁਤ ਵਧੀਆ ਹਲੇ ਹੁੰਦਾ ਹੈ ਕਿ ਜਿਹੜਾ ਪਹਿਲਾਂ ਕੱਟਿਆ ਸੂਟ ਹੁੰਦਾ ਉਹਨੂੰ ਸੈੱਟ ਕਰਨਾ ਬਹੁਤ ਔਖਾ ਹੁੰਦਾ ਹੈ। ਅਤੇ ਅਗਰ ਜਿਵੇਂ ਮੰਨ ਲਓ ਕੋਟਨ ਦਾ ਕੱਪੜਾ ਹੁੰਦਾ, ਉਹਦਾ 'ਤੇ ਆਪਾਂ ਇੰਨੇ ਲੈ ਲਈਦੇ, ਜਿਵੇਂ ਸਿੰਪਲ ਸੂਟ ਦੀ ਸਵਾਈ ਲੈਂਦੇ। ਅਗਰ ਜੇ ਥੋੜ੍ਹਾ ਕੱਪੜਾ ਦੂਸਰਾ ਹੋਵੇ, ਸਿੰਥੈਟਿਕ ਕੱਪੜਾ ਹੋਵੇ, ਹੈ ਨਾ, ਉਹਦੀ ਆਪਾਂ ਥੋੜ੍ਹੀ ਵੱਧ ਵੀ ਲਈਦੀ ਹੈ, ਕਿਉਂਕਿ ਫਿਸਲਣ ਵਾਲਾ ਕੱਪੜਾ ਜਿਹੜਾ ਨਾ ਬਹੁਤ ਮੁਸ਼ਕਿਲ ਸੰਭਲਦਾ ਹੈ। ਅਤੇ ਇੱਕ ਮਤਲਬ ਕਿ ਜਿਹੜਾ ਪਲਾਜੋ ਸੂਟ ਹੈ, ਉਹਦੀ ਮੈਂ ਸਟਿਚਿੰਗ ਕਿੰਨੀ ਲੈਂਦੀ ਹੈ, ਮਤਲਬ ਕਿ ਜਿਹੜੇ ਪਲਾਜੋ ਸੂਟ ਹੁੰਦਾ ਉਹਦੀ ਮੈਂ ਲੈਂਦੀ ਹੈਗੀ ਹਾਂ ਸਾਢੇ ਚਾਰ ਸੌ ਰੁਪਈਆ। ਅਤੇ ਇੱਥੇ ਸਾਡੇ ਲੁਧਿਆਣੇ ਤਾਂ ਮਤਲਬ ਕਿ ਸਲਵਾਰਾਂ ਤਾਂ ਘੱਟ ਹੀ ਪਾਉਂਦੀਆਂ ਨੇ, ਜ਼ਿਆਦਾ ਤਾਂ ਪਲਾਜੋ ਹੋ ਗਏ, ਪੈਂਟ ਪਲਾਜੋ ਹੋ ਗਏ, ਇਹੀ ਸੂਟ ਜ਼ਿਆਦਾ ਇੱਥੇ ਚੱਲਦੇ ਆ। ਅਤੇ ਹੈਗੇ ਵੀ ਸੌਖੇ ਆ, ਚਲੋ ਬਣ ਜਾਂਦੇ ਆ। ਮੈਂ ਸੂਟ ਮਤਲਬ ਕਿ ਦੋ ਤਿੰਨ ਸੂਟ ਮੈਂ ਇੱਕ ਦਿਨ ਦੇ ਬਣਾ ਲੈਂਦੀ ਹਾਂ, ਜਾਣੀ ਕਿ ਮੈਂ ਜ਼ਿਆਦਾ ਨਹੀਂ ਤਾਂ ਦੋ ਸੂਟ ਤਾਂ ਮੈਂ ਬਣਾ ਹੀ ਲੈਂਦੀ ਹਾਂ। ਹਜ਼ਾਰ ਰੁਪਈਆ ਮੈਂ ਇੱਕ ਦਿਨ ਦਾ ਜਾਣੀ ਕਿ ਬਣਾ ਲੈਂਦੀ ਹਾਂ। ਅਤੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਤੁਸੀਂ ਸੂਟ ਤੁਹਾਨੂੰ ਕੋਈ ਦੇਣ ਆਉਂਦਾ ਨਾ ਸਟਿਚ ਕਰਨ ਵਾਸਤੇ, ਤੁਸੀਂ ਆਪਣੇ ਹਿਸਾਬ ਨਾਲ ਪੂਰੀ ਪਿਆਰ ਦੇ ਨਾਲ ਉਹਨੂੰ ਸਮਝਾਓ ਕਿ ਸਾਡਾ ਦੇਖੋ ਇੰਨਾ ਖਰਚ ਉੱਪਰ ਆਉਂਦਾ, ਇੰਨੀ ਸਾਡੀ ਮਿਹਨਤ ਹੁੰਦੀ ਹੈ ਨਾ, ਬਿਜਲੀ ਦਾ ਖਰਚਾ ਸਾਰਾ ਜਿਹੜਾ ਉੱਪਰ ਲੱਗਣਾ ਹੈ, ਰੀਲ, ਬੁਕਰਮ, ਲਾਸਟਿਕ ਜੋ ਵੀ ਹੈ ਨਾ, ਟਿੱਚ ਬਟਨ ਤੋਂ ਲੈ ਕੇ ਛੋਟੀ ਛੋਟੀ ਚੀਜ਼ ਤੁਸੀਂ ਦੱਸਿਆ ਕਰੋ ਵੀ ਭੈਣੇ ਇੰਨਾ ਖਰਚਾ ਆਉਂਦਾ ਹੈ, ਵੀ ਸਾਨੂੰ ਜਿਹੜੀ ਸਵਾਈ ਹੈ ਨਾ ਪੂਰੀ ਚਾਹੀਦੀ, ਡੇਢ ਸੌ ਨਾਲ ਕੁਛ ਨਹੀਂ ਬਣਦਾ ਦੀਦੀ, ਡੇਢ ਸੌ ਸਵਾਈ ਬਹੁਤ ਜ਼ਿਆਦਾ ਘੱਟ ਹੈ। ਅਤੇ ਤੁਸੀਂ ਸਵਾਈ ਜਿਹੜੀ ਪੂਰੀ ਬਰਾਬਰ, ਕਿਉਂਕਿ ਆਪਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੱਕ ਹੈ ਆਪਣਾ, ਆਪਾਂ ਮਿਹਨਤ ਕਰੀਦੀ ਹੈ ਅਤੇ ਮਿਹਨਤ ਜਿੰਨੀ ਆਪਣੀ ਓਨੀ ਆਪਾਂ ਨੂੰ ਚਾਹੀਦੀ ਹੈ, ਹੈ ਨਾ। ਅਤੇ ਆਪਾਂ ਕੋਈ ਉੱਦਾਂ ਥੋੜ੍ਹੀ ਕੋਈ ਕਿਸੇ ਕੋਲ ਭੀਖ ਥੋੜ੍ਹੀ ਮੰਗਣੀ ਹੈ, ਆਪਾਂ ਆਪਣਾ ਹੱਕ ਹੈ ਜਿਹੜਾ ਉਹੀ ਆਪਾਂ ਲੈਣਾ ਹੁੰਦਾ ਹੈ, ਹੈ ਨਾ।
ਤੇ ਬਾਕੀ ਇਹ ਮਤਲਬ ਕਿ ਚਲੋ ਇਹ ਹੁੰਦਾ ਹੈ ਕਿ ਚਲੋ ਕਈ ਵਾਰ ਆਪਾਂ ਦੇਖ ਲੈਂਦੇ ਉੱਪਰ ਨੀਚੇ, ਕਈ ਵਾਰ ਕਸਟਮਰ ਇੱਦਾਂ ਦੇ ਆ ਜਾਂਦੇ ਆ ਕਿ ਚਲੋ ਵਿਚਾਰੇ ਜਿਨ੍ਹਾਂ ਕੋਲ ਇੰਨੇ ਪੈਸੇ ਨਹੀਂ ਹੁੰਦੇ, ਉਹਨਾਂ ਵੱਲ ਦੇਖ ਲਈਦਾ ਹੈ, ਚੱਲ ਉਹਨਾਂ ਨਾਲ ਥੋੜ੍ਹਾ ਜਿਹਾ ਆਪਾਂ ਚਲੋ ਕਰ ਲਈਦਾ ਏ। ਉਹ ਤਾਂ ਕਰੀਦਾ ਕਿ ਚਲੋ ਇੱਕ ਇਨਸਾਨੀਅਤ ਦੇ ਨਾਤੇ ਚਲੋ ਥੋੜ੍ਹਾ ਜਿਹਾ ਘੱਟ ਕਰ ਵੀ ਲਈਦਾ, ਕੋਈ ਚਾਹੇ ਵੀਹ ਤੀਹ ਪੰਜਾਹ ਘੱਟ ਕਰ ਲਈਦੇ ਨੇ, ਚਲੋ ਕੋਈ ਗੱਲ ਨਹੀਂ, ਹੈ ਨਾ। ਅਤੇ ਬਾਕੀ ਨਹੀਂ ਤਾਂ ਜਿਹੜੀ ਉਹ ਮੈਂ ਲਿਖ ਕੇ ਰੱਖੀ ਹੋਈ ਹੈ, ਮੈਂ ਤਾਂ ਸਵਾਈ ਵੀ ਜਿੰਨੀ ਮੇਰਾ ਰੇਟ ਹੈ ਕਾਪੀ ਦਿਖਾ ਤੀ ਵੀ ਆਹ ਦੇਖੋ ਲਿਸਟ ਬਣਾਈ ਹੋਈ ਹੈ, ਆਹ ਸੂਟ ਦੀ ਇੰਨੀ ਸਵਾਈ। ਜਿਵੇਂ ਕੱਲ੍ਹ ਇੱਕ ਕਮੈਂਟ ਆਇਆ ਸੀਗਾ, ਦੀਦੀ ਕਹਿ ਰਹੇ ਸੀਗੇ ਪਾਈਪਿੰਗ ਲਾ ਕੇ ਅਤੇ ਮੈਂ ਲੈਂਦੀ ਹੈਗੀ ਹਾਂ ਸਾਢੇ ਤਿੰਨ ਸੌ ਰੁਪਈਆ, ਮਤਲਬ ਕਿ ਉਹ ਦੀਦੀ ਕਹਿ ਰਹੇ ਸੀਗੇ ਮੈਂ ਪਾਈਪਿੰਗ ਲਾ ਕੇ ਸੂਟ ਦੀ ਮਤਲਬ ਕਿ ਚਾਰ ਸੌ ਰੁਪਈਆ ਲੈਂਦੀ, ਜੇ ਪਾਈਪਿੰਗ ਲਾਵਾਂ ਸੂਟ ਨੂੰ ਚਾਰ ਸੌ ਰੁਪਈਆ ਆਪਾਂ ਲੈਂਦੇ ਹਾਂ, ਠੀਕ ਹੈ। ਬਹੁਤ ਔਖੀ ਲੱਗਦੀ ਹੈ ਪਾਈਪਿੰਗ ਵੀ ਲਾਉਣੀ। ਅਤੇ ਬਾਕੀ ਚਲੋ ਆਪਣੇ ਆਪਣੇ ਏਰੀਏ ਦਾ ਹਿਸਾਬ ਹੈ, ਹੈ ਨਾ। ਫਿਰ ਵੀ ਚਲੋ ਮੈਂ ਇਹੀ ਕਹਿੰਦੀ ਹਾਂ, ਮੇਰਾ ਕਹਿਣ ਦਾ ਮਤਲਬ ਸਿਰਫ ਇਹੀ ਹੁੰਦਾ ਹੈ, ਮੈਂ ਨਹੀਂ ਕਹਿੰਦੀ ਕਿ ਤੁਸੀਂ ਮਤਲਬ ਕਿ ਵਧਾਓ ਜਾਂ ਕਿੱਦਾਂ, ਜਾਣੀ ਕਿ ਮੈਂ ਇਹ ਕਹਿੰਦੀ ਹਾਂ ਜਿੰਨਾ ਹੱਕ ਹੈਗਾ, ਜਿੰਨੀ ਆਪਾਂ ਨੂੰ ਚਾਹੀਦੀ ਹੈ ਉਨੀ ਆਪਣੀ ਦਿਹਾੜੀ ਫੁੱਲ ਮਿਲਣੀ ਚਾਹੀਦੀ ਹੈ। ਮੰਨ ਲਓ ਆਪਾਂ ਕਿਤੇ ਦਿਹਾੜੀ ਲਾਉਣ ਜਾਂਦੇ ਹਾਂ, ਪੰਜ ਸੌ ਤੋਂ ਘੱਟ ਦਿਹਾੜੀ ਨਹੀਂ ਹੁੰਦੀ ਅਤੇ ਸੂਟ ਨੂੰ ਵੀ ਪੂਰਾ ਦਿਨ ਲੱਗ ਜਾਂਦਾ ਹੈ। ਇਸ ਕਰਕੇ ਕਹਿੰਦੀ ਜੋ ਮਿਹਨਤ ਹੈਗੀ ਜਿੰਨੀ ਹੈਗੀ ਉਹ ਆਪਾਂ ਨੂੰ ਉਨੀ ਮਿਲਣੀ ਚਾਹੀਦੀ ਹੈ ਨਾ। ਅਤੇ ਬਾਕੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਿਨ੍ਹਾਂ ਭੈਣਾਂ ਦੇ ਐਨਕ ਲੱਗੀ ਹੋਈ ਹੈ, ਮੇਰੇ ਵੀ ਲੱਗੀ ਸੀਗੀ ਸਟਿਚ ਕਰਦੀ ਕਰਦੀ, ਮੈਨੂੰ ਅਠਾਰਾਂ ਸਾਲ ਹੋ ਗਏ ਨੇ ਸਟਿਚਿੰਗ ਕਰਦੀ ਨੂੰ, ਅਤੇ ਮੇਰੀ ਵੀ ਫਰਕ ਪੈ ਗਿਆ ਸੀ ਨਿਗਾਹ ਵਿੱਚ ਕਾਫੀ, ਅਤੇ ਚੈੱਕ ਕਰਵਾਈ ਸੀਗੀ। ਅਤੇ ਉਸ ਤੋਂ ਬਾਅਦ ਮੈਂ ਪਾਊਡਰ ਬਣਾਇਆ ਸੀਗਾ, ਉਹਦੇ ਵਿੱਚ ਤੁਸੀਂ ਪਾਣੀ ਹੈ ਧਾਗੇ ਵਾਲੀ ਮਿਸ਼ਰੀ, ਬਦਾਮ ਪਾਣੇ ਆ, ਅਖਰੋਟ ਪਾਣੇ ਆ, ਕਸਕਸ ਪਾਣੀ ਆ ਅਤੇ ਛੋਲੇ ਪਾਣੇ ਆ। ਇਹਨਾਂ ਚੀਜ਼ਾਂ ਦਾ ਤੁਸੀਂ ਮਿਸ਼ਰਣ ਬਣਾ ਕੇ ਰੱਖ ਲੈਣਾ ਪਾਊਡਰ ਜਿਹਾ। ਰਾਤ ਨੂੰ ਤੁਸੀਂ ਦੋ ਚਮਚ ਦੁੱਧ ਨਾਲ ਖਾਣੇ ਨੇ, ਇੱਕ ਮਹੀਨਾ ਲਗਾਤਾਰ ਇੱਦਾਂ ਖਾ ਲਓ, ਫਿਰ ਦੇਖਿਓ। ਅਤੇ ਸੌਂਫ ਜ਼ਰੂਰ ਪਾਣੀ ਹੈ। ਲਿਖ ਲਓ ਚੀਜ਼ਾਂ, ਪੰਜ ਚੀਜ਼ਾਂ ਨੇ: ਸੌਂਫ, ਮਿਸ਼ਰੀ ਹੋ ਗਈ, ਧਾਗੇ ਵਾਲੀ ਮਿਸ਼ਰੀ ਲੈਣੀ ਆ, ਆਮ ਮਿਸ਼ਰੀ ਨਹੀਂ ਹੁੰਦੀ, ਅਤੇ ਬਦਾਮ ਅਤੇ ਕਸਕਸ ਅਤੇ ਅਖਰੋਟ, ਇਹਨਾਂ ਦਾ ਪਾਊਡਰ ਬਣਾ ਕੇ ਖਾਓ, ਫਿਰ ਦੇਖਿਓ ਤੁਹਾਡੀ ਨਿਗਾਹ ਜਿਹੜੀ ਹੈ ਨਾ, ਐਨਕ ਫਟੋਫਟ ਤੁਹਾਡੀ ਉਤਰੂਗੀ।